ਵੀਰ ਮੇਰੇ ਦਾ ਵਿਆਹ ਵਜੇ ਦੀਆਂ ਬਾਂਸਰੀਆਂ।
ਵੀਰ ਮੇਰੇ ਦਾ ਵਿਆਹ ਵਜੇ ਦੀਆਂ।
ਵੀਰ ਮੇਰੇ ਦਾ ਵਿਆਹ ਵਜੇ ਦੀਆਂ ਬਾਂਸਰੀਆਂ।
ਵੀਰ ਮੇਰੇ ਦਾ ਵਿਆਹ ਵਜੇ ਦੀਆਂ ਬਾਂਸਰੀਆਂ।
ਓਏ ਅੱਜ ਮੇਰੇ ਵੀਰੇ ਦਾ ਵਿਆਹ ਕੁੜੀਓ।
ਮਹਿੰਦੀ ਵਾਲਿਆ ਹੱਥਾਂ ਦੇ ਨਾਲ ਤਾਰਾ ਮੇਰਾ ਤੋੜ
ਮੈਂ ਤਾਰਾ ਵੀਰਾ ਤੋੜਦੀ ਫਿਰਾਂ।
ਹੱਥਾਂ ਦੇ ਨਾਲ ਮੈਂ ਤਾਰਾ ਮੇਰਾ ਤੋੜਦੀ ਫਿਰਾਂ।
ਵਾਲਿਆ ਹੱਥਾਂ ਦੇ ਨਾਲ ਮੈਂ ਤਾਰਾ ਵੀਰਾ ਤੋੜਦੀ ਫਿਰਾਂ।
ਮੁੰਡਾ ਗੋਰਾ ਰੰਗ ਵੇਖ ਕੇ ਮਲੰਗ
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਮੱਥਾ ਟੇਕ ਕੇ, ਮੱਥਾ ਟੇਕ ਕੇ, ਮੱਥਾ ਟੇਕ ਕੇ ਜੱਟੀ ਦੇ ਉੱਤੇ ਜਾਣਾ, ਬਰਾਤ ਪੈਣ ਫੇਰ ਚੜ੍ਹਦੀ। ਮੱਥਾ ਟੇਕ ਕੇ ਗੁਰਾਂ ਦੇ ਜਾਣਾ, ਬਰਾਤ ਪੈਣ ਫੇਰ ਚੜ੍ਹਦੀ। ਮੱਥਾ ਟੇਕ ਕੇ ਜੱਟੀ ਦੇ ਉੱਤੇ ਜਾਣਾ, ਬਰਾਤ ਪੈਣ ਫੇਰ ਚੜ੍ਹਦੀ।
ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਚਿੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ ਨੀ, ਮੈਂ ਕੱਟੇ ਦੇ ਪੱਲੇ ਖਿੱਚੜਾ ਜੇਠ ਕੁੱਟਿਆ।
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 ਉਹ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦੇ ਲੋਕੀ ਆ ਗਏ, ਸਾਰੇ ਪਿੰਡ ਦੇ ਲੋਕੀ ਆ ਗਏ। ਕੀ ਵੱਟਾ ਕੀ ਤੇਰਾ ਮੇਲਣੇ ਨੱਚ ਲੈਣੀ, ਦਿਲ ਸ਼ੌਕ ਦਾ ਕਿਹੜਾ ਮੇਲਣੇ ਨੱਚ ਲੈਣੀ,
ਨੱਚ ਲੈਣੀ, ਦਿਲ ਸ਼ੌਕ ਦਾ ਕਿਹੜਾ ਮੇਲਣੇ ਨੱਚ ਲੈਣੀ,
ਨੱਚ ਲੈਣੀ, ਦਿਲ ਸ਼ੌਕ ਦਾ ਕਿਹੜਾ ਮੇਲਣੇ ਨੱਚ ਲੈਣੀ,
ਨੱਚ ਲੈਣੀ, ਦਿਲ ਸ਼ੌਕ ਦਾ ਕਿਹੜਾ ਮੇਲਣੇ ਨੱਚ ਲੈਣੀ।
ਆਈਆਂ ਘੱਗਰੇ, ਆਈਆਂ ਘੱਗਰੇ, ਘੱਗਰੇ, ਆਈਆਂ ਘੱਗਰੇ, ਘੱਗਰੇ ਰੇਸ਼ਮੀ ਪਾ ਕੇ, ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ।
ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ।
ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ। ਉਹ ਜੇ ਮੁੰਡਿਆ ਵੇ ਮੈਨੂੰ ਨਾਲ ਮਿਲ ਚੱਲਣਾ,
ਮੁੰਡਿਆ ਵੇ ਮੈਨੂੰ ਨਾਲ ਚੱਲਣਾ,
ਜੇ ਮੁੰਡਿਆ ਵੇ ਮੈਨੂੰ ਨਾਲ ਮਿਲ ਚੱਲਣਾ,
ਮੁੰਡਿਆ ਵੇ ਮੈਨੂੰ ਨਾਲ ਚੱਲਣਾ।
ਵਾਦਾ ਸਦਕਾ ਚੱਕ ਮੁੰਡਿਆ ਵੇ ਮੈਨੂੰ ਰੇਸ਼ਮੀ ਰੁਮਾਲ,
ਮੁੰਡਿਆ ਵੇ ਮੈਨੂੰ ਰੇਸ਼ਮੀ ਰੁਮਾਲ, ਮੁੰਡਿਆ ਵੇ ਮੈਨੂੰ ਰੇਸ਼ਮੀ ਰੁਮਾਲ। ਪੁੱਤ ਸ਼ਹਿਰ ਸਬੀਲਾ
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਮੇਰਾ ਲੈ ਗਿਆ ਕਾਲਜਾ
ਲੈ ਗਿਆ ਕਾਲਜਾ ਭਰ ਕੇ। ਉਹ ਗੋਰੇ ਗੋਰੇ ਮੁਖ ਉੱਤੇ ਕਾਲੀਆਂ ਐਨਕਾਂ,
ਗੋਰੇ ਮੁਖ ਉੱਤੇ ਕਾਲੀਆਂ ਐਨਕਾਂ।
ਗੋਰੇ ਗੋਰੇ।
ਅਤੇ ਹੁਣ ਆਪਾਂ ਸਾਰੇ ਜੀ ਗੱਡੀਆਂ 'ਚ ਬੈਠ ਚੁੱਕੇ ਹਾਂ ਅਤੇ ਹੁਣ ਆਪਾਂ ਚੱਲਾਂਗੇ ਜੀ ਪੈਲਸ 'ਚ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਪੈਲੇਸ 'ਚ ਅਤੇ ਹੁਣ ਆਪਾਂ ਚੱਲਾਂਗੇ ਜੀ ਅੰਦਰ ਅਤੇ ਆਪਣੀ ਆਂਟੀ ਜੀ ਉੱਥੇ ਖੜ੍ਹੇ ਆਪਣਾ ਵੇਟ ਕਰ ਰਹੇ ਨੇ। ਅਤੇ ਹੁਣ ਆਪਾਂ ਸਾਰੇ ਇਕੱਠੇ ਅੰਦਰ ਚੱਲਾਂਗੇ ਜੀ। ਦੇਖੋ ਜੀ, ਇਹਨਾਂ ਵਿੱਚ ਸਾਰੀਆਂ ਮੇਰੀਆਂ ਤਾਈਆਂ ਜੀ ਅਤੇ ਚਾਚੀਆਂ ਜੀ ਨੇ।
ਬਾਏ ਨਹੀਂ, ਹਾਏ ਕਰੋ ਹੁਣ ਤਾਂ ਅੰਦਰ ਆਏ ਹਾਲ।
ਅਤੇ ਇਹ ਮੇਰੇ ਮਾਮਾ ਅਤੇ ਮਾਮੀ ਜੀ ਨੇ, ਅਤੇ ਇਹ ਵੀ ਵਿਆਹ ਦੇ ਵਿੱਚ ਪਹੁੰਚੇ ਸੀਗੇ। ਇਹਨਾਂ ਨੂੰ ਵੀ ਇਨਵਾਈਟ ਕੀਤਾ ਗਿਆ ਸੀਗਾ ਆਪਣੇ ਵਿਆਹ ਦੇ ਵਿੱਚ ਚਾਚਾ ਜੀ ਦੇ। ਅਤੇ ਹੁਣ ਆਪਾਂ ਪੀਂਦੇ ਹਾਂ ਜੀ ਚਾਹ ਅਤੇ ਨਾਲ ਖਾਂਦੇ ਹਾਂ ਪਕੌੜੇ ਸ਼ਕੌੜੇ ਅਤੇ ਕੁਛ ਬਰਫੀਆਂ ਵਗੈਰਾ ਵੀ ਖਾਂਦੇ ਹਾਂ ਜੀ। ਉਸ ਤੋਂ ਬਾਅਦ ਜੀ ਆਪਾਂ ਨੱਚਣ ਲਈ ਰੈਡੀ ਹੋਵਾਂਗੇ। ਅਤੇ ਹੁਣ ਆਪਾਂ ਇੱਥੇ ਕੁਛ ਵੀਡੀਓ ਸ਼ੂਟਸ ਕੀਤੀਆਂ, ਕੁਛ ਵੀਡੀਓ ਕੀਤੀਆਂ ਅਤੇ ਫੋਟੋਜ਼ ਵੀ ਕਲਿੱਕ ਕੀਤੀਆਂ ਆਪਾਂ। ਅਤੇ ਹੁਣ ਆਪਾਂ ਸਲਾਮੀ ਲਈ ਵੀ ਰੈਡੀ ਹੋ ਚੁੱਕੇ ਹੈਗੇ ਅਤੇ ਹੁਣ ਸਾਰੇ ਸਲਾਮੀ ਪਾਉਣ ਲਈ ਜਾ ਰਹੇ ਨੇ ਜੀ। ਅਤੇ ਮੰਮਾ, ਡੈਡੀ ਅਤੇ ਮਾਮਾ ਜੀ ਸਲਾਮੀ ਪਾ ਪਾ ਦਿੱਤੀ ਉਹਨਾਂ ਨੇ। ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਡੋਲੀ ਦੀ ਘਰ ਲੈ ਕੇ ਜਾਵਾਂਗੇ, ਜਦੋਂ ਆਪਾਂ ਚਾਚੀ ਜੀ ਨੂੰ ਉਹ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਜੁੜੋ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਇਹਨਾਂ ਦਾ ਸੈਕਿੰਡ ਪਾਰਟ ਜਿਹੜਾ ਉਹ ਦਿਖਾਵਾਂਗੇ। ਚਲੋ, ਇੱਥੇ ਆਪਾਂ ਆਪਣੀ ਵੀਡੀਓ the and ਕਰਦੇ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।